ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ਾ ਹੈ ਅਜੀਬ ਨੁਸਖਾ। ਬੁਰਾਈਆਂ ਤੋਂ ਬਚਣ ਲਈ ਅਜੀਬ ਨੁਸਖਾ, ਸਭ ਧਿਆਨ ਨਾਲ ਸੁਣਿਓ। ਅਦਬ ਦੇ ਪੱਤੇ ਰਹਿਮ ਦੀ ਜੜ੍ਹ, ਅਦਬ ਦੇ ਪੱਤੇ ਰਹਿਮ ਦੀ ਜੜ੍ਹ, ਨਰਮੀ ਦਾ ਸਫੂਫ ਕੌਲ ਦੇ ਬੀਜ, ਨਰਮੀ ਦਾ ਸਫੂਫ ਕੌਲ ਦੇ ਬੀਜ, ਖੁਸ਼ ਤਬੀਅਤ ਦਾ ਨਿਚੋੜ, ਏਕਤਾ ਦੀਆਂ ਕਲੀਆਂ। ਸਭ ਨੂੰ ਇੱਕੋ ਜਿਹਾ ਇਮਾਮ ਦਸਤੇ ਵਿੱਚ ਪਾ ਕੇ ਮੂਸਲ ਨਾਲ ਰਗੜ ਕੇ ਪੀਹ ਲਿਆ ਜਾਵੇ ਤਾਂ ਕਾਇਆ ਪਲਟ ਜਾਵੇਗੀ। ਇਸ ਦੇ ਵਿੱਚ ਪਰਹੇਜ਼ ਹੈ ਹਰ ਵੇਲੇ ਝੂਠ, ਜਿੱਦ, ਖੁਦਗਰਜ਼ੀ, ਜ਼ੁਲਮ, ਫਿਕਰ, ਸਰੂਰ, ਹੰਕਾਰ ਅਤੇ ਗੁੱਸੇ ਤੋਂ ਦੂਰ ਰਹੋ ਤਾਂ ਸਾਰੀਆਂ ਬੁਰਾਈਆਂ ਤੋਂ ਬਚੇ ਰਹੋਗੇ। ਪਰਹੇਜ਼ ਇੱਕ ਵਾਰੀ ਫਿਰ: ਹਰ ਵੇਲੇ ਝੂਠ, ਜਿੱਦ, ਖੁਦਗਰਜ਼ੀ, ਜ਼ੁਲਮ, ਫਿਕਰ, ਸਰੂਰ, ਹੰਕਾਰ ਅਤੇ ਗੁੱਸੇ ਤੋਂ ਦੂਰ ਰਹੋ ਤਾਂ ਸਾਰੀਆਂ ਬੁਰਾਈਆਂ ਤੋਂ ਬਚੇ ਰਹੋਗੇ। ਧੰਨਵਾਦ।